ਤੇਰਾ ਫਰਜ਼ ਨਿਭਾਤਾ ਬਾਪੂ, ਵੱਡੀ ਭੈਣ ਦੀ ਤੋਰ ਡੋਲੀ। ਤੇਰੀ ਥਾਂ ਜਦ ਕਾਰਜ ਕੀਤੇ, ਟਕ ਟਕ ਵੱਜਦੀ ਸੀ ਗੋਲੀ। ਹੋ ਅੰਗ ਸੰਗ ਤੂੰ ਅਰਦਾਸਾਂ ਦੇ ਵਿੱਚ।
ਗੁਰਸ਼ਰਨ ਸੰਧੂ ਬਾਪੂ ਨੂੰ ਯਾਦ ਕਰਕੇ ਲੱਗਿਆ ਰੋਣ, ਕਿਉਂਕਿ ਬੀਤੇ ਦਿਨ ਹੀ ਗੁਰਸ਼ਰਨ ਸੰਧੂ ਤੇ ਮੋਟੇ ਦੀ ਵੱਡੀ ਭੈਣ ਰਿੰਗ ਸਰਮਣੀ ਸੀ। ਸੋ ਪਹਿਲਾਂ ਤਾਂ ਭੈਣ ਨੂੰ ਮੁਬਾਰਕਾਂ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ ਉਸ ਦੇ ਵਿਆਹ ਦੀਆਂ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਗੁਰਸ਼ਰਨ ਸੰਧੂ ਨੇ ਭੈਣ ਦੀ ਰਿੰਗ ਸਰਮਣੀ ਤੋਂ ਬਾਅਦ ਇੱਕ ਪੋਸਟ ਸਾਂਝੀ ਕੀਤੀ, ਜਿਸ ਦੀ ਕੈਪਸ਼ਨ ਦੇ ਵਿੱਚ ਗੁਰਸ਼ਰਨ ਸੰਧੂ ਲਿਖਦਾ ਪਿਆ ਕਿ ਵਾਹਿਗੁਰੂ ਜੀ, ਮਿਸ you ਬਾਪੂ ਜੀ। ਗੁਰਸ਼ਰਨ ਸੰਧੂ ਇਸ ਪੋਸਟ ਰਾਹੀਂ ਇਹ ਦੱਸਣਾ ਚਾਹੁੰਦਾ ਗਾ ਕਿ ਮੈਂ ਆਪਣੇ ਭੈਣ ਭਰਾਵਾਂ ਦੇ ਵਿਆਹ ਨੇ ਜਿਹੜੇ ਉਹ ਕਰ ਦਿੱਤੇ ਨੇ। ਜਿੱਥੇ ਅੱਜ ਸਾਡੇ ਪਿਓ ਨੇ ਆ ਕੇ ਖੜਨਾ ਸੀ, ਅੱਜ ਮੈਂ ਆਪਣੇ ਭੈਣ ਭਰਾਵਾਂ ਦਾ ਉੱਥੇ ਸਾਥ ਦਿੰਦਾ ਪਿਆ ਗਾ। ਗੁਰਸ਼ਰਨ ਸੰਧੂ ਨੂੰ ਚਾਹੁਣ ਵਾਲੇ ਵੀ ਉਸਦੀ ਬਹੁਤ ਤਾਰੀਫ ਕਰਦੇ ਪਏ ਨੇ ਕਿ ਜਿੱਥੇ ਅੱਜ ਪਿਓ ਨੇ ਖੜਨਾ ਸੀ, ਅੱਜ ਉੱਥੇ ਵੱਡਾ ਭਰਾ ਖੜ੍ਹਾ ਗਾ। ਇਹ ਬਹੁਤ ਮਾਣ ਵਾਲੀ ਗੱਲ ਆ ਤੇ ਇਹ ਗੱਲ ਤੋਂ ਦੁੱਖ ਵੀ ਲੱਗਦਾ ਪਿਆ ਕਿ ਜੇ ਅੱਜ ਪਿਓ ਹੁੰਦਾ ਤਾਂ ਗੁਰਸ਼ਰਨ ਸੰਧੂ ਨੂੰ ਇੰਨੀਆਂ ਜ਼ਿੰਮੇਵਾਰੀਆਂ ਨਹੀਂ ਸੀ ਸਾਂਭਣੀਆਂ ਪੈਣੀਆਂ। ਸਾਰੇ ਸੰਧੂ ਫੈਮਿਲੀ ਨੂੰ ਦੇਖਣ ਵਾਲੇ ਅੱਜ ਗੁਰਸ਼ਰਨ ਸੰਧੂ ਦੀ ਤਾਰੀਫ ਕਰਦੇ ਪਏ ਨੇ ਕਿ ਭਰਾਵਾ, ਤੇਰਾ ਦਿਲ ਬਹੁਤ ਵੱਡਾ ਗਾ ਤੇ ਤੂੰ ਚੰਗਾ ਗਾ ਜੋ ਆਪਣੇ ਭੈਣ ਭਰਾਵਾਂ ਬਾਰੇ ਇੰਨਾ ਸੋਚਦਾ ਗਾ। ਸੋ ਬਾਕੀ ਲਾਸਟ ਤੇ ਭੈਣ ਨੂੰ ਮੁਬਾਰਕਾਂ ਜ਼ਰੂਰ ਦਿਓ ਵਿਆਹ ਦੀਆਂ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।